ਪੰਜਾਬ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ ਜੋ ਲੋਕ ਪੱਖੀ ਫੈਸਲੇ, ਜੋ ਲੋਕ ਪੱਖੀ ਐਕਟ ਨੇ, ਉਹ ਲੈ ਕੇ ਆ ਰਹੀ ਹੈ ਤਾਂ ਕਿ ਲੋਕਾਂ ਦੇ ਜ਼ਿੰਦਗੀ ਨੂੰ ਬਿਹਤਰ ਬਣਾਇਆ ਜਾ ਸਕੇ। ਇਹ ਮਾਈਨਿੰਗ ਮਾਫੀਆ ਬਹੁਤ ਲੰਬੇ ਸਮੇਂ ਤੋਂ ਪ੍ਰਚਲਿਤ ਸੀਗਾ। ਪੰਜਾਬ ਦੇ ਲੋਕ ਉਸ ਮਾਈਨਿੰਗ ਮਾਫੀਆ ਤੋਂ ਚਿੰਤਿਤ ਸੀ। ਐਕਟ ਪਾਸ ਕੀਤਾ The Punjab Regulation of Crusher Units and Stockist and Retailers Bill Act 2025। Revolutionary act ਹੈ, ਰੈਵੋਲੂਸ਼ਨਰੀ ਕਾਨੂੰਨ ਹੈ ਜਿਹੜਾ ਕਿ ਸਾਡੀ ਸਰਕਾਰ ਨੇ ਪਾਸ ਕੀਤਾ ਔਰ ਇਸ ਦੇ ਪਾਸ ਹੋਣ ਦੇ ਨਾਲ ਜੋ ਮਾਈਨਿੰਗ ਮਾਫੀਆ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਲੋਕਾਂ ਦੀ ਲੁੱਟ ਖਸੁੱਟ ਕਰ ਰਿਹਾ ਸੀ, ਉਹਨੂੰ ਵੱਡੇ ਪੱਧਰ ਦੇ ਉੱਪਰ ਇਹ ਠੱਲ ਪਾਉਣ ਦੇ ਵਿੱਚ ਇਹ ਜੋ ਕਾਨੂੰਨ ਹੈ, ਇਹ ਕੰਮ ਕਰੇਗਾ।
ਤੇ ਇਸ ਐਕਟ ਦੇ ਵਿੱਚ ਜਿੱਥੇ ਸਰਕਾਰ ਦੇ ਰੈਵਨਿਊ ਜਨਰੇਟ ਕਰਨ ਦੀ ਗੱਲ ਕੀਤੀ ਗਈ ਹੈ ਤੇ ਸਰਕਾਰ ਦੇ ਵੱਲੋਂ ਟਰਾਂਸਪੇਰੈਂਸੀ, ਜਿਹੜੀ ਸਾਡੀ ਸਰਕਾਰ ਦੀ ਹਮੇਸ਼ਾ ਪਾਲਿਸੀ ਹੈ। ਕ੍ਰੈਸ਼ਰ ਓਨਰ ਇਸ ਹਾਲਤ ਦੇ ਵਿੱਚ ਖੜ੍ਹੇ ਸੀ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ ਅਸੀਂ ਕਰਨਾ ਕੀ ਹੈ। ਤੇ ਇਸੇ ਕਰਕੇ ਪੰਜਾਬ ਦੇ ਬਹੁਤ ਸਟੋਨ ਕ੍ਰੈਸ਼ਰ ਜਿਹੜੇ ਸੀ ਉਹ ਬੰਦ ਪਏ। ਕ੍ਰੈਸ਼ਰ ਓਨਰ ਨੂੰ ਰਾਹਤ ਮਿਲੇਗੀ, ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲੇਗੀ, ਉਹਨਾਂ ਨੂੰ ਕੰਪੈਰੀਟਿਵਲੀ ਰੇਤਾ ਬਜਰੀ ਹੈ ਜਿਹੜਾ ਉਹ ਸਸਤਾ ਮਿਲੂਗਾ ਤੇ ਇਹ ਕ੍ਰੈਸ਼ਰ ਹਰ ਇੱਕ ਨੂੰ ਵੱਡੀ ਰਾਹਤ ਪ੍ਰਦਾਨ ਕਰੂਗਾ।
ਸੋ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਹੈ ਜਿਹੜਾ ਕਿ ਪੰਜਾਬ ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਨੇ ਅੱਜ ਲਿਆ ਹੈ ਔਰ ਇਹਦੇ ਨਾਲ ਵੱਡੇ ਪੱਧਰ ਦੇ ਉੱਪਰ ਇਸ ਮਹਿਕਮੇ ਦੇ ਵਿੱਚ, ਇਸ ਸੈਕਟਰ ਦੇ ਵਿੱਚ, ਇਸ ਕਿੱਤੇ ਦੇ ਵਿੱਚ ਪਏ ਹੋਏ ਗੰਦ ਦੀ ਸਫਾਈ ਹੈ ਜਿਹੜੀ ਉਹ ਪੰਜਾਬ ਸਰਕਾਰ ਕਰਨ ਜਾ ਰਹੀ ਹੈ।